ਕਤਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਕਤਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਬੇਮੁਖ ਹੋਏ RAM ਤੇ ਲਗਨ ਜਨਮ ਵਿਜੋਗ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਤ ਨ ਕੋਈ ਕਰ ਸਕੈ ਇਸ ਥੈ ਰੋਵੇਂ ਰੋਜ। ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ। ਨਾਨਕ ਕਉ ਪ੍ਰਭ ਰਾਖ ਲੇ ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਕਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਕੱਤਕ ਦਾ ਮਹੀਨਾ ਚੜ੍ਹਿਆ ਹੈ, ਇਹਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਸਾਨੂੰ ਉਪਦੇਸ਼ ਦਿੰਦੇ ਨੇ ਕਿ ਇਹ ਜਿਹੜੀ ਹੈ ਰੁੱਤ ਕੱਤਕ, ਕੱਤਕ ਦੇ ਕੱਕੇ ਨੂੰ ਸਿਹਾਰੀ ਲੱਗਣ ਕਰਕੇ ਵਿਆਕਰਨ ਅਨੁਸਾਰ ਇਸ ਦਾ ਅਰਥ ਬਣਦਾ ਹੈ ਕੱਤਕ ਦੇ ਮਹੀਨੇ ਵਿੱਚ। ਇੱਥੇ ਰੁਕ ਕੇ ਤੇ ਅੱਗੇ ਕਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਇਹ ਜਿਹੜੀ ਰੁੱਤ ਹੈ ਬੜੀ ਸੁਹਾਵਣੀ ਹੈ। ਸਤਿਗੁਰੂ ਮਹਾਰਾਜ ਸਾਹਿਬ ਜੀ ਅਹ, ਨੇ ਸਾਨੂੰ ਇਸ ਸ਼ਬਦ ਰਾਹੀਂ ਦੱਸਿਆ। ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਜਿੱਥੇ ਵੱਖ-ਵੱਖ ਤਰੀਕਿਆਂ ਨਾਲ ਸਮਝਾਇਆ ਤੇ ਸਾਨੂੰ ਇਹ ਵੀ ਸਮਝਾਇਆ ਕਿ ਬਾਰਾਂ ਮਹੀਨੇ ਛੇ ਰੁੱਤਾਂ, ਦੋ ਦੋ ਮਹੀਨੇ ਦੀਆਂ ਰੁੱਤਾਂ ਹੁੰਦੀਆਂ, ਤੇ ਜਿਹੜੀ ਵਿਸਾਖ, ਚੇਤ ਤੇ ਵਿਸਾਖ ਜਿਹੜੀ ਹੈ ਉਹ ਬਸੰਤ ਰੁੱਤ ਹੈ। ਫਿਰ ਅੱਗੇ ਗਰਮੀ ਰੁੱਤ ਦੋ ਮਹੀਨੇ ਦੀ, ਫਿਰ ਵਰਖਾ ਰੁੱਤ ਹੈ, ਤੇ ਫਿਰ ਵਰਖਾ ਰੁੱਤ ਤੋਂ ਬਾਅਦ ਇਹ ਅੱਸੂ ਤੇ ਕੱਤਕ ਦੀ ਜਿਹੜੀ ਹੈ, ਇਹ ਜਿਹੜੀ ਬੜੀ ਸੁਹਾਵਣੀ ਰੁੱਤ ਹੈ। ਇਹਦੇ ਵਿੱਚ ਨਾ ਜ਼ਿਆਦਾ ਗਰਮੀ ਨਾ ਠੰਡ, ਤੇ ਇਸ ਰੁੱਤ ਦੇ ਵਿੱਚ ਵੀ ਜਿਹੜਾ ਆਪਣਾ ਟਾਈਮ ਕੱਢ ਕੇ ਸਤਿਗੁਰੂ ਦੀ ਬਾਣੀ ਦੇ ਨਾਲ ਨਹੀਂ ਜੁੜਦਾ, ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਤੇ ਉਸ ਦਾ ਇਹੋ ਜਿਹੀ ਸੁਹਾਵਣੀ ਰੁੱਤ ਦੇ ਵਿੱਚ ਜੇ ਉਸ ਦਾ ਮਨ ਤਪਦਾ ਹੈ, ਮਨ ਸ਼ਾਂਤ ਨਹੀਂ ਹੋਇਆ, ਤੇ ਉਹ ਕਿਸੇ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ, ਨਾ ਰੱਬ ਨੂੰ ਨਾ ਕਿਸੇ ਨੂੰ। ਸਤਿਗੁਰੂ ਜੀ ਕਹਿੰਦੇ ਨੇ ਉਸ ਦੇ ਉਹ ਕਰਮ ਨੇ ਤੇ ਉਸ ਨੇ ਉਹ ਕਰਮ ਨਹੀਂ ਕੀਤੇ ਤੇ ਤਾਂ ਹੀ ਉਹਨੂੰ ਦੁੱਖ ਮਿਲ ਰਿਹਾ ਹੈ। ਜਿਵੇਂ ਅਸੀਂ ਕੋਈ ਫਸਲ ਬੀਜਦੇ ਹਾਂ, ਜਿਸ ਨੇ ਛੇ ਮਹੀਨੇ ਇਹ ਇਹਨਾਂ ਦਿਨਾਂ ਦੇ ਵਿੱਚ ਫਸਲ ਆਉਂਦੀ ਹੈ, ਜੇ ਛੇ ਮਹੀਨੇ ਉਸਨੇ ਮਿਹਨਤ ਕੀਤੀ, ਫੇਰਾ ਮਾਰਿਆ, ਗੋਡੀ ਦਿੱਤੀ, ਪਾਣੀ ਖਾਦ ਪਾ ਕੇ ਫਸਲ ਵੱਲ ਧਿਆਨ ਦਿੱਤਾ, ਤੇ ਉਸਨੇ ਘਰ ਬੋਹੜ ਲੱਗ ਜਾਣਾ, ਫਸਲ ਆਉਣੀ, ਮਾਇਆ ਆਉਣੀ ਹੈ। ਕੋਈ ਆਪਣੀ ਡਿਊਟੀ 'ਤੇ ਪੂਰਾ ਹਾਜ਼ਰ ਰਹਿੰਦਾ ਹੈ ਤੇ ਉਸਨੂੰ ਮਹੀਨੇ ਬਾਅਦ ਤਨਖਾਹ ਮਿਲਣੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਕਿ ਜਿਹੜਾ ਫੇਰਾ ਹੀ ਨਹੀਂ ਮਾਰਦਾ, ਆਪਣੀ ਜ਼ਮੀਨ ਵੱਲ ਨਹੀਂ ਜਾਂਦਾ, ਦੱਸਿਆ ਜਾਂਦਾ ਹੈ ਕਿ ਜਿਹੜੀ ਜ਼ਮੀਨ ਹੈ ਉਹ ਆਪਣੇ ਮਾਲਕ ਨੂੰ ਰੋਜ਼ ਉਡੀਕਦੀ ਹੈ ਕਿ ਮੇਰਾ ਮਾਲਕ ਇੱਥੇ ਆਵੇ। ਭਾਵ ਦੁਕਾਨ ਹੋਵੇ ਜਾਂ ਜ਼ਮੀਨ, ਉਹ ਆਪਣੇ ਮਾਲਕ ਨੂੰ ਰੋਜ਼ ਉਡੀਕਦੀ ਹੈ ਤੇ ਜਿੱਦਣ ਨਾ ਜਾਵੇ ਤੇ ਵਿਆਜ ਹਾਜ਼ਰੀ ਲੱਗਦੀ ਹੈ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਇਸ ਸੁਹਾਵਣੀ ਰੁੱਤ ਦੇ ਵਿੱਚ ਜੇ ਅਸੀਂ ਦੁਖੀ ਹਾਂ ਤੇ ਉਹਦੇ ਵਿੱਚ ਸਾਡਾ ਹੀ ਦੋਸ਼ ਹੈ, ਅਸੀਂ ਪ੍ਰਭੂ ਦੇ ਨਾਲ ਨਹੀਂ ਜੁੜੇ। ਤੇ ਦੋ ਬਾਰਾਂ ਮਾਹ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਇੱਕ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਦਾ ਬਾਰਾਂ ਮਾਹ ਜਿਹਦੀ ਅਸੀਂ ਵਿਚਾਰ ਕਰ ਰਹੇ ਹਾਂ, ਇੱਕ ਤੁਖਾਰੀ ਰਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਦਾ ਬਾਰਾਂ ਮਾਹ ਲਿਖਿਆ ਹੋਇਆ। ਤੇ ਇਹ ਬਾਰਾਂ ਮਹੀਨੇ ਨੇ ਤੇ ਇਹਦੇ ਚੌਦਾਂ ਸ਼ਬਦ ਨੇ। ਤੇ ਪਹਿਲਾ ਸ਼ਬਦ ਦੇ ਵਿੱਚ ਪਰਮਾਤਮਾ ਅੱਗੇ ਬੇਨਤੀ ਕੀਤੀ ਹੈ ਕਿ ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਹਾਂ ਤੇ ਸਾਡੇ ਉੱਤੇ ਕਿਰਪਾ ਕਰੋ, ਅਸੀਂ ਦੁਖੀ ਹਾਂ।
ਸਤਿਗੁਰੂ ਜੀ ਕਹਿੰਦੇ ਨੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅਖੀਰਲੇ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਕਿਹਾ ਕਿ ਕੋਈ ਜਿਹੜਾ ਦਿਨ ਆ ਨਾ, ਉਹ ਪਵਿੱਤਰ ਨਹੀਂ ਹੁੰਦਾ। ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਸੰਗਰਾਂਦ ਦਾ ਪਵਿੱਤਰ ਦਿਹਾੜਾ ਜਾਂ ਆ ਬੁੱਧਵਾਰ ਜਾਂ ਕਹਿੰਦੇ ਨੇ ਦਿਨ ਉਹ ਪਵਿੱਤਰ ਹੈ, ਉਹ ਸੁਹਾਵਣਾ ਹੈ ਜਦੋਂ ਅਸੀਂ ਪ੍ਰਭੂ ਨਾਲ ਜੁੜਦੇ ਹਾਂ। ਅਖੀਰਲੇ ਵਿੱਚ ਕਿਹਾ ਹੈ, ਮਾਹਾ ਦਿਵਸ ਮੂਰਤ ਭਲੇ, ਮਹੀਨਾ ਤੇ ਦਿਨ ਤੇ ਮੂਰਤ ਉਹ ਚੰਗਾ ਜਿਸ ਕੋ ਨਜ਼ਰ ਕਰੇ, ਜਿਹਦੇ ਉੱਤੇ ਮਿਹਰ ਹੋਵੇ ਤੇ ਉਹ ਪ੍ਰਭੂ ਦੇ ਨਾਲ ਜੁੜੇ, ਬਾਣੀ ਨਾਲ ਜੁੜੇ। ਤੇ ਜੇ ਨਹੀਂ ਜੁੜਦਾ ਤੇ ਉਹ ਹੀ ਉਹ ਰੁੱਤ, ਉਹ ਮਹੀਨਾ, ਉਹ ਦਿਨ, ਭਾਵੇਂ ਬੁੱਧਵਾਰ ਹੋਵੇ, ਭਾਵੇਂ ਪਵਿੱਤਰ ਕੋਈ ਦਿਨ ਮੰਨਿਆ, ਉਹ ਉਹਨੂੰ ਸੁੱਖ ਨਹੀਂ ਦੇ ਸਕਦਾ। ਸਤਿਗੁਰੂ ਜੀ, ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ, ਕੱਤਕ ਕਿਰਤ ਪਿਆ ਜੋ ਪ੍ਰਭ ਭਾਇਆ। ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਦੀ ਆਪਣੀ ਬਾਣੀ ਵਿੱਚ ਇਹੀ ਕਹਿੰਦੇ ਨੇ ਕਿ ਜਿਸ ਜਿਹੜੀ ਕਿਸੇ ਨੇ ਕਿਰਤ ਕੀਤੀ ਨਾ, ਸੋਚਿਆ, ਕੰਮ ਕੀਤਾ, ਤੇ ਉਹ ਪਰਮਾਤਮਾ ਨੂੰ ਉਹਨੇ ਦਰ 'ਤੇ ਕਬੂਲ ਹੋਇਆ ਤੇ ਉਹ ਉਹਦੇ ਕਰਮ ਬਣ ਗਏ, ਤੇ ਉਹਨਾਂ ਕਰਮਾਂ ਕਰਕੇ ਤੇ ਉਹਨੂੰ ਉਹ ਦੁੱਖ ਸਜ਼ਾ ਮਿਲੀ ਆ। ਗੁਰਬਾਣੀ ਵਿੱਚ ਜ਼ਿਕਰ ਆਉਂਦਾ, ਦੁੱਧੇ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਔਰ ਜਨਾ। ਫਿਰ ਗੁਰਬਾਣੀ ਵਿੱਚ ਜ਼ਿਕਰ ਆਉਂਦਾ, ਬੀਜੈ ਬਿਖ ਮੰਗੈ ਅੰਮ੍ਰਿਤ ਵੇਖੋ ਇਹ ਨਿਆਉ। ਇਹ ਕੋਈ ਨਿਆਂ ਥੋੜ੍ਹਾ। ਹੁਣ ਅਸੀਂ ਬੀਜਣੀ ਜ਼ਹਿਰ ਆ ਤੇ ਫਿਰ ਅੰਮ੍ਰਿਤ ਮੰਗਣਾ, ਇਹ ਨਹੀਂ ਹੋ ਸਕਦਾ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਗੁਰਬਾਣੀ ਵਿੱਚ ਵੀ, ਬਾਬਾ ਫਰੀਦ ਜੀ ਨੇ ਵੀ ਕਿਹਾ, ਫਰੀਦਾ ਲੋੜੇ ਦਾਖ ਬਿਜੌਰੀਆਂ, ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਇਂਦਾ ਪੈਂਦਾ ਲੋੜੇ ਪੱਟ। ਬੀਬੀ ਕੱਤ ਤੇ ਉੱਨ ਰਹੀ ਹੈ ਤੇ ਉਹਦੇ ਰੇਸ਼ਮ ਦੇ ਕੱਪੜੇ।